ਬਹੁਤ ਚਰਚਿਤ ਧੁਲੇਤਾ ਪਿੰਡ ਦੇ ਮਸਲੇ ਦੇ ਹੱਲ ਲਈ ਅੱਜ ਐਸਸੀ ਕਮਿਸ਼ਨ ਪੰਜਾਬ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਪਿੰਡ ਧੁਲੇਤਾ ਵਿਖੇ ਪਹੁੰਚੇ, ਜਿੱਥੇ ਉਹ ਪਹਿਲਾਂ ਗੁਰੂ ਘਰ ਵਿੱਚ ਨਤਮਸਤਕ ਹੋਏ, ਜਿੱਥੇ ਉਹਨਾਂ ਦਾ ਸਿਰਪਾਓ ਦੇ ਨਾਲ ਸਨਮਾਨ ਕੀਤਾ ਗਿਆ। ਉਪਰੰਤ ਉਹਨਾਂ ਵੱਲੋਂ ਸਾਰੇ ਗੁਰਦੁਆਰਾ ਸਾਹਿਬ ਦੇ ਪਰਿਸਰ ਦਾ ਨਿਰੀਖਣ ਕੀਤਾ ਗਿਆ। ਫਿਰ ਉਹਨਾਂ ਨੇ ਵਿਵਾਦਿਤ ਸਥਾਨ ਦੀ ਸਾਰੀ ਜਾਣਕਾਰੀ ਹਾਸਲ ਕੀਤੀ। ਇਸ ਤੋਂ ਬਾਅਦ ਸਿਵਲ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਗ੍ਰਾਮ ਪੰਚਾਇਤ ਅਤੇ ਪਬਲਿਕ ਇਕੱਠ ਦਰਮਿਆਨ ਇਸ ਮਾਮਲੇ ਦੀ ਸੁਣਵਾਈ ਸ਼ੁਰੂ ਕੀਤੀ ਗਈ, ਜਿਸ ਵਿੱਚ ਸਾਰੀਆਂ ਧਿਰਾਂ ਨੂੰ ਸੁਣਿਆ ਗਿਆ। ਪਰ ਇਸ ਦਰਮਿਆਨ ਪਿੰਡ ਦੀਆਂ ਦੋਹਾਂ ਧਿਰਾਂ ਦਰਮਿਆਨ ਮਾਹੌਲ ਭਖਦਾ ਦੇਖ ਕੇ ਪੁਲਿਸ ਨੇ ਵੱਲੋਂ ਸਥਿਤੀ ਨੂੰ ਕੰਟਰੋਲ ਕੀਤਾ ਗਿਆ। ਉਪਰੰਤ ਜਸਵੀਰ ਸਿੰਘ ਗੜੀ, ਚੇਅਰਮੈਨ ਐਸਸੀ ਕਮਿਸ਼ਨ ਵੱਲੋਂ ਅੱਜ ਫਿਲੌਰ ਦੇ ਐਸਡੀਐਮ ਦਫ਼ਤਰ ਵਿਖੇ ਇਸ ਮਾਮਲੇ ਦੀ ਸੁਣਵਾਈ ਕਰਨ ਦਾ ਐਲਾਨ ਕੀਤਾ ਗਿਆ ਅਤੇ ਅੱਜ ਇਸ ਮਾਮਲੇ ਦਾ ਜਿਹੜਾ ਫੈਸਲਾ ਆ, ਉਹ ਸ਼ਾਮ ਤੱਕ ਕਰਨ ਦਾ ਐਲਾਨ ਕੀਤਾ ਗਿਆ।
ਸ਼ੈੱਡ ਠੀਕ ਆ, ਠੀਕ ਆ, ਘਰ ਨਾਲ ਵੀ ਕੋਈ ਪ੍ਰੋਬਲਮ ਨਹੀਂ, ਠੀਕ ਹੋ ਗਿਆ। ਆਹ ਪਾਰਕ ਦੀ ਇੰਨੀ ਜਗ੍ਹਾ 'ਚ ਕੋਈ ਪ੍ਰੋਬਲਮ ਨਹੀਂ, ਨਹੀਂ ਹੈਗੀ ਨਾ? ਠੀਕ ਹੋ ਗਿਆ। ਆਹ ਕਿਆ ਚੀਜ਼ ਹੈ?
ਇਹ ਸਰ ਬਾਬਾ ਸਾਹਿਬ।
ਇਹ ਸਾਰੀ ਜੀ ਆਪਣੇ ਇਹਨਾਂ ਕਮਿਊਨਿਟੀ ਹਾਲ।
ਇੱਥੇ ਦੱਸ ਮੈਨੂੰ ਜਿਹੜਾ ਬਣਾ ਕੇ ਇੱਥੇ ਆਹ ਤਾਂ ਹੈਗੀ ਉਹ ਸ਼ੈੱਡ।
ਨਿੱਜੀ ਪਾਈਆਂ। ਹਾਂਜੀ ਹਾਂਜੀ।
ਨਿੱਜੀ ਸੀਗੀਆਂ ਆਪਾਂ ਇਹ।
ਜੀਸੀਬੀ ਇੱਥੇ ਆਈ ਆ?
ਹਾਂਜੀ ਹਾਂਜੀ।
100 ਮੀਟਰ ਇੱਧਰ ਆਈ ਆ?
ਹਾਂਜੀ ਹਾਂਜੀ।
ਆਹ ਜਿਹੜੀ ਜੇ ਨੀਂਹ ਪੱਟੀ ਉਹ ਇਹ ਦਿਖਾ ਲਓ ਕਿੱਥੇ ਹੈ, ਇੱਥੇ ਚ ਆਪਾਂ ਕਿੱਦਾਂ ਸਮਝਾਂ ਮੈਂ?
ਇਹ ਚ ਨਹੀਂ ਭਾਜੀ, ਇਹ ਧੱਕੇ ਨਾਲ ਪਾਈ ਸੀ।
ਅੱਗੇ ਆ ਜੀ ਉਹ ਤਾਂ।
ਇਹਨਾਂ ਆਪਣੇ ਸਹਿਮਤੀ ਨਾਲ ਸੱਤਾਂ ਘਰਾਂ ਨੇ ਕੱਢ ਲਈਆਂ।
ਸਹਿਮਤੀ ਨਾਲ ਹੀ ਕੱਢ ਲਈਆਂ।
ਹਾਂਜੀ।
ਇਹ ਜਗ੍ਹਾ ਆ ਗਈ, ਆਪਾਂ ਆ ਪਾਰਕ 'ਚ ਬੜੇ ਆ, ਫਿਰ ਤੋਂ ਆਹ ਜਗ੍ਹਾ ਹੋ ਗਈ ਨਾ?
ਹਾਂਜੀ ਹਾਂਜੀ।
ਹਾਂਜੀ, ਪਾਰਕ ਵਾਲੀ।
ਇਦਾਂ ਹੀ ਆ ਨਾ?
ਹਾਂਜੀ, ਹਾਂਜੀ।
ਆਹ ਨਹੀਂ, ਇਹਦਾ ਮਤਲਬ ਇੱਥੇ ਕਹੂਗੀ।
ਹਾਂਜੀ ਹਾਂਜੀ।
ਇਦਾਂ ਹੀ ਆ ਨਾ?
ਹਾਂਜੀ ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਅੱਧ 'ਚ ਇਹ ਹੋਊਗੀ।
20 ਫੁੱਟ ਹੈਗਾ, ਹਾਂਜੀ, 25 ਫੁੱਟ।
ਪਟਵਾਰੀ ਸਾਹਿਬ ਕਿੱਥੇ?
ਹਾਂਜੀ ਹਾਂਜੀ।
ਆਹ ਜਿਹੜੀ ਤੁਸੀਂ ਮੈਂ ਨਕਸ਼ਾ ਬਣਾਇਆ, ਇਹ
ਆਹ ਸ਼ੈੱਡ ਆ ਜੀ ਉੱਪਰ ਨੂੰ, ਸ਼ੈੱਡ ਤੋਂ ਅੱਗੇ ਕਮਿਊਨਿਟੀ ਹਾਲ ਹੈ ਜੀ ਸਾਡਾ।
ਆਹ ਕੰਧ ਆ ਗਈ ਸਿੱਧੀ।
ਹਾਂਜੀ।
ਇਹ ਜਿਹੜੀ ਨੀਂਹ ਪੱਟੀ ਗਈ ਕਮਿਊਨਿਟੀ ਹਾਲ ਲਈ, ਹੁਣ ਮਾਮਲਾ ਕਮਿਊਨਿਟੀ ਹਾਲ ਦਾ ਰਹਿ ਗਿਆ।
ਹਾਂਜੀ, ਕਮਿਊਨਿਟੀ ਹਾਲ।
ਗੁਰਦੁਆਰਾ ਸਾਹਿਬ ਦਾ ਕੋਈ ਰੌਲਾ ਨਹੀਂ, ਲੰਗਰ ਦਾ ਕੋਈ ਰੌਲਾ ਨਹੀਂ, ਸ਼ੈੱਡ ਦਾ ਕੋਈ ਰੌਲਾ ਨਹੀਂ, ਉਹਦਾ ਕੋਈ ਰੌਲਾ ਨਹੀਂ। ਇਹੀ ਹੈ ਨਾ ਜੀ, ਇਹੀ ਗੱਲ ਹੈ। ਤੁਸੀਂ ਸ਼ਿਕਾਇਤ ਕੀਤੀ ਨਾ ਕਿਦਣ? 2 ਤਰੀਕ। ਹੁਣ ਆਪਾਂ ਖੜੇ ਆ ਕਮਿਊਨਿਟੀ ਹਾਲ 'ਚ ਜਿੱਥੇ ਜੀਸੀਬੀ ਆਈ ਆ।
ਹਾਂਜੀ।
ਇਹਦਾ ਮਤਲਬ ਇਹ ਆ ਵੀ ਜਿੰਨਾ ਇਹ ਪ੍ਰਚਾਰ ਬਾਹਰ ਚੱਲਦਾ, ਗੁਰਦੁਆਰਾ ਸਾਹਿਬ ਤੇ ਹਮਲਾ ਕਰਤਾ, ਗੁਰਦਾਸ ਗੁਰਦੁਆਰਾ ਸਾਹਿਬ, ਇਹ ਸਭ ਝੂਠ ਤੰਤਰ ਹੈ, ਸਿਰਫ ਕਮਿਊਨਿਟੀ ਹਾਲ ਦਾ।
ਨਹੀਂ ਹੈਗੀ ਜੀ, ਨਹੀਂ ਹੈਗੀ। ਜਦ ਆਪਣੀ ਕੰਧ ਸਾਡੀ ਇੱਕੋ ਪਈ ਓ ਆ ਗੁਰਦੁਆਰਾ ਸਾਹਿਬ ਦੀ, ਵਿੱਚੋਂ ਇੱਕ ਹੋਇਆ।
ਗੁਰਦੁਆਰਾ ਸਾਹਿਬ
ਇਹ ਦੱਸੋ, ਇੱਕ ਨਾ ਸਮਝਾਓ।
ਹਾਂਜੀ ਸਰ, ਦੇਖੋ, ਜਿਹੜੀ ਤੁਸੀਂ ਆਹ ਕੰਧ ਇੱਥੇ ਤੱਕ ਆਈ ਹੋ ਸਾਡੀ, ਆਹ ਵਿੱਚ ਤੇ ਹੈ ਨਹੀਂ, ਢਾਈ ਓ 4 ਸਾਲ ਆਹ ਤੋਂ ਨਾਲੇ ਹੀ ਬਰਾਬਰ ਆ ਰਹੀ ਹੈ ਸਾਡੇ ਨਾਲ।
ਆਹ ਕਿੱਥੋਂ ਸ਼ੁਰੂ ਹੋਈ?
ਹਾਂਜੀ, ਦੇਖ ਲਓ ਜੀ।
ਨਾਲੋਂ ਜੁਆਇੰਟ ਕੰਧ ਆਈ ਸਾਰੀ।
ਦੇਖ ਲਓ ਜੁਆਇੰਟ।
ਇੱਧਰੋਂ ਦੇਖਦੇ ਆਈਏ ਤਾਂ ਜੋ ਆਪਾਂ ਉੱਧਰ ਨਾਲੇ ਪਬਲਿਕ
ਹਾਂਜੀ, ਹਾਂਜੀ।
ਸ਼੍ਰੀ ਗੁਰੂ ਰਵਿਦਾਸ ਮਹਾਰਾਜ।
ਸਾਰੀ ਬਣੀ ਹੈ।
ਹਾਂ, ਤੌਰ ਤੱਕ ਬਣੀ ਹੋਈ।
ਆਹ ਕੰਧ ਫਿਰ ਉਦੋਂ ਢਾਹ ਲਈ ਸੀ।
ਇੱਕ ਨੂੰ ਬੋਲਣ ਦਿਓ। ਅੱਛਾ ਜੀ।
ਉਸ ਤੋਂ ਬਾਅਦ ਇੱਕ ਮਿੰਟ ਸਰ, ਹੁਣ ਆਹ ਦੇਖੋ, ਆਹ ਜਿਹੜੀ ਸ਼ੈੱਡ ਦੀ ਇੱਧਰਲੀ ਕੰਧ ਅੰਦਰਲੀ ਇਹ।
ਜਿਹੜੀ ਆਹ ਕੰਧ ਵਾ? ਆਹ ਵਾਲੀ?
ਹਾਂ, ਇਹ ਇੱਥੋਂ ਲੈ ਕੇ ਆਹ ਮੁੱਖ ਤੱਕ, ਆਹ ਜਿੱਥੇ ਗੇਟ ਹਾਂ, ਆਹ ਜੀ, ਆਹ ਇੱਥੇ ਤੱਕ।
ਇੱਥੇ ਤੋਂ ਲਿਆ? ਇੱਥੇ ਤੱਕ।
ਹਾਂਜੀ, ਇਹ ਅੱਜ ਤੋਂ 4 ਸਾਲ ਪਹਿਲਾਂ ਇਹ ਵੀ ਬਣੀ ਆ।
ਅੱਜ ਤੋਂ 4 ਸਾਲ ਪਹਿਲਾਂ ਬਣੀ।
4 ਸਾਲ ਪਹਿਲਾਂ।
ਹਾਂਜੀ ਸਰ, ਦੂਜੀ ਗੱਲ ਨੋਟ ਕਰ ਲਓ।
2 ਮਿੰਟ, 2 ਮਿੰਟ, ਆਹ ਜਿਹੜੀ ਕੰਧ ਵਾ।
ਇਹ ਹਾਂਜੀ, ਇਹ 4 ਸਾਲ ਪਹਿਲਾਂ ਢਾਈ ਸੀ ਗੁਰਦੁਆਰਾ ਸਾਹਿਬ ਦੀ, ਜਦੋਂ ਇੱਧਰ ਰਲਾਇਆ ਜਗ੍ਹਾ ਵਿੱਚ ਇਹ ਗੁਰਦੁਆਰਾ ਦੇ ਇਹ।
ਹੌਲੀ ਹੌਲੀ ਰੋਸ਼ਨ।
ਅਸੀਂ ਹੱਥ ਸੱਚੇ ਰਹਿਣਾ।
2021 ਚ ਢਾਈ?
ਹਾਂਜੀ ਸਰ, 2021 ਢਾਈ ਸੀ।
ਇਹ ਆਪਾਂ ਸ਼ੈੱਡ ਦੇ ਨਾਲ, ਇਹਦੇ ਨਾਲ ਜਗ੍ਹਾ ਨਾਲ
ਇਹ ਰਲਾ ਲਈ ਜਗ੍ਹਾ ਜੀ ਅੱਗੇ। ਹਾਂਜੀ, ਪਿੱਲਰ ਸੀਗੇ ਇਹਦੇ ਵਿੱਚ ਆ, ਪੱਕੇ ਪਿੱਲਰ ਸੀਗੇ।
ਕੰਧ ਤਾਂ ਨਹੀਂ ਸੀ ਪੂਰੀ?
ਕੰਧ 2-2 ਫੁੱਟ ਥੱਲੇ ਸੀਗੀ, ਕਿਉਂਕਿ ਰੌਲਾ ਪੈ ਗਿਆ ਸੀਗਾ। ਝੂਠ ਨਹੀਂ ਬੋਲਣਾ, ਸੱਚ ਸੱਚੇ ਰਹਿੰਦਾ ਹੁੰਦਾ ਹਮੇਸ਼ਾ।
ਠੀਕ ਹੋ ਗਿਆ।
ਉਹ ਹੁਣ ਬਣਾਈ ਹੈ ਜੀ।
ਜਾਣੀ ਮਾਮਲਾ ਉਦੋਂ ਦਾ ਹੀ ਇਹ ਫਸਿਆ ਹੈ।
4 ਸਾਲ।
ਠੀਕ ਹੋ ਗਿਆ।
ਇਹ ਅਪ੍ਰੈਲ 'ਚ ਫਿਰ ਦੁਬਾਰਾ ਬਣਾਈ ਸੀ ਜੀ, ਹੁਣ ਇਹਨਾਂ ਦੇ ਮਤੇ ਤੋਂ ਪਾਉਣ ਤੋਂ ਬਾਅਦ।
ਉਦੋਂ ਢਾਉਣ ਦੇ ਵਿੱਚ ਤੁਹਾਡੇ ਸਾਈਨ ਸੀਗੇ?
ਹਾਂਜੀ।
2 ਮਿੰਟ, ਹੌਲੀ ਹੌਲੀ ਹੌਲੀ, ਇਹ ਵੀ ਸੁਣੋ ਸਰਪੰਚ ਜੀ।
ਹਾਂਜੀ, ਦੱਸੋ।
ਅਪ੍ਰੈਲ 'ਚ ਇਹ ਕੰਧ ਆਹ ਵਾਲੀ ਜਿਹੜੀ ਆ, ਇਹ ਤੁਸੀਂ ਦੁਬਾਰਾ ਸ਼ੁਰੂ ਕੀਤੀ?
ਇੰਨੀ ਇੰਨ ਹਾਂਜੀ।
ਮਤੇ ਤੋਂ ਬਾਅਦ?
112 ਫੁੱਟ ਲਗਭਗ ਹੋਊਗੀ।
ਨਹੀਂ, ਪਹਿਲਾਂ ਜੀ।
ਮਤਾ ਤੁਹਾਡਾ 10/4/25 ਦਾ ਆ?
ਹਾਂਜੀ, 4 ਤਰੀਕ ਨੂੰ ਸ਼ੁਰੂ ਹੋਈ।
ਇਹ ਅਪ੍ਰੈਲ ਸਟਾਰਟਿੰਗ ਤੋਂ ਸ਼ੁਰੂ ਹੋ ਗਈ।
ਮਤਲਬ ਉਹਨੂੰ ਮਨਜ਼ੂਰੀ ਦੇ ਲਈ ਆਪਾਂ ਮਤੇ 'ਚ ਲਿਆ ਕੇ, ਮਤੇ 'ਚ ਲਿਆ।
ਮਤਾ 10 ਨੂੰ ਪਾਇਆ ਜੀ ਇਹਨਾਂ ਨੇ।
ਮਤਾ ਤੁਸੀਂ 10/4/25 ਨੂੰ, ਜਾਣੀ ਕਿ ਇੱਕ ਸਰਪੰਚ ਸਾਹਿਬ, ਇਹਦਾ ਮਤਲਬ ਇਹ ਸੀ ਵੀ ਪਿੰਡ 'ਚ ਇੱਕ ਦਿਨ ਇਸ ਗੱਲ ਤੇ ਸਹਿਮਤੀ ਸੀ ਵੀ ਆਪਾਂ ਇਹਨੂੰ ਠੀਕ ਬਣਾ ਰਹੀਏ।
ਨਹੀਂ ਜੀ, ਇਹ ਮਤਾ ਪਾਇਆ ਸੀਗਾ ਵੀ ਅਸੀਂ ਇੱਥੇ ਤੱਕ ਰਵਾਂਗੇ, ਵੀ ਆਹ ਕੰਧ ਜਿਹੜੀ ਅਸੀਂ ਨਹੀਂ ਪਾਉਂਦੇ।
ਬੋਲੋ ਜੀ।
ਵੀਡੀਓ ਮੈਡਮ ਨੇ।
ਇੱਕ ਮਿੰਟ ਸੁੱਖੀ, ਸਰਪੰਚ ਸਾਹਿਬ, ਇੱਕ ਮਿੰਟ ਮੇਰੀ ਸੁਣਿਓ। ਉਹ ਜਿਹੜੀ ਲੰਮੀ ਕੰਧ 21 ਦੀ ਪਈ ਤਾਂ ਇਹ ਇੱਥੇ ਤੱਕ ਕਿਉਂ ਨਾ ਆਉਂਦੀ ਯਾਰ ਬਰਾਬਰ? ਉਹ ਜਦੋਂ ਉਹੀ ਆਪਣੀ ਸਿੱਧੀ ਪਈ।
ਭਾਜੀ,
ਰੁਕੋ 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 ਰੁਕੋ।
ਹਾਂਜੀ, 21 ਚ ਪਈ ਹੋਈ।
ਤੁਹਾਡਾ ਨਾਮ ਹੈਗਾ?
ਰੋਸ਼ਨ ਲਾਲ ਭਾਈ।
ਪਿੰਡ ਧੁਲੇਤਾ।
ਹਾਂਜੀ।
ਜਦੋਂ ਮਤਾ, ਤੁਸੀਂ ਪੈਂਚ ਹੋ ਮੌਜੂਦਾ?
ਨਹੀਂ ਭਾਈ।
ਪੈਂਚ ਕੌਣ ਹੈ ਮੌਜੂਦਾ?
ਮੈਂਬਰ ਹੈ।
ਇਹ
ਪੈਂਚ ਸਾਹਿਬ, ਜਦੋਂ ਆਹ ਮਤਾ ਪਿਆ ਵੀ ਆਹ ਕੰਧ ਬਣਾਉਣੀ ਹੈ, ਆਹ ਗੇਟ ਇੱਥੇ ਦੱਸਦੇ ਇੱਥੇ ਲੱਗਿਆ ਸੀ, ਉਹ ਗੇਟ ਪਿਆ। ਜਦੋਂ ਇਸ ਕੰਧ ਅੱਗੇ ਤੱਕ ਲੈ ਕੇ ਗਏ ਆਪਾਂ ਅੰਬੇਡਕਰ ਭਵਨ ਤੱਕ, ਆਹ ਨੀਂਹ ਪੱਟੀ 2-2 ਫੁੱਟ ਜ਼ਿਆਦਾ, ਜੇ ਇੱਥੇ ਜੇਸੀਬੀ ਚੱਲੀ ਨਾ, ਕਿਆ ਮਤਾ ਜਦੋਂ ਪਾਇਆ ਗਿਆ ਉਹ ਇਹ ਕੰਧ ਸ਼ਾਮਲ ਸੀ ਵਿੱਚ 21/4/25 ਨੂੰ?
ਹਾਂਜੀ।
ਬਸ।
ਮੈਂ ਮੌਜੂਦਾ ਪੰਜਾਬ ਮੈਂਬਰ ਹਾਂ ਸਰਕਾਰ ਜੋ ਸਾਡੇ, ਜਿਹੜਾ ਸੱਚ ਆ ਸੱਚ ਆ। ਉਹ ਪਿਛਲੀ ਦੀਵਾਰ ਨੂੰ ਅੱਜ 4 ਸਾਲ 5 ਸਾਲ ਉਹ ਪਿਛਲੀ ਦੀਵਾਰ ਨੂੰ ਉਹ ਮੈਂ ਅਗਲੀ ਜਗ੍ਹਾ ਜਿਹੜੀ ਆ ਉਹ ਨੰਬਰੀ ਜਗ੍ਹਾ ਆ, ਇਹ ਜਿਹੜੀ ਸ਼ਾਮਲਾਟ ਗਰਾਊਂਡ ਮਿਲਦੀ ਆ, ਉਹ ਵੀ ਦੇਖੋ ਇਹਨੀ ਦੀਵਾਰ ਢਾਈ ਗਈ ਆ, ਠੀਕ ਹੈ ਜੀ। ਉਹਦਾ ਕੋਈ ਰੌਲਾ ਨਹੀਂ ਸੀ ਦੀਵਾਰ ਦਾ।
ਰੁਕੋ ਜਰਾ, ਹੁਣ ਸਰਪੰਚ ਨੂੰ ਸੁਣ।
ਮੇਰੀ ਗੱਲ ਸੁਣੋ, ਆਪਾਂ ਗੱਲ ਤਾਲਮੇਲ ਨਾਲ ਨਾਲ ਲੈ ਚੱਲੀਏ। ਇਹ ਜੀ ਕੰਧ ਛੋਟੀ ਛੋਟੀ ਸੀਗੀ, ਥੱਲੇ ਤਿੰਨ ਕੁ ਬਾਰ ਮੈਡਮ ਨੇ ਸੱਦ ਲਿਆ, ਇਹਨਾਂ ਨੇ ਸਾਡੇ ਨਾਲ ਸਹਿਮਤੀ ਕੀਤੀ ਵੀ ਅਸੀਂ ਇੱਥੇ ਤੱਕ ਰਵਾਂਗੇ।
2-2 ਫੁੱਟ ਪਿੱਛੇ। ਵੀਡੀਓ ਸਾਹਿਬ ਕਿੱਥੇ ਨੇ?
ਹਾਂਜੀ।
ਵੀਡੀਓ ਸਾਹਿਬ।
ਸਹਿਮਤੀ ਨਹੀਂ
ਭਾਈ, ਇੱਕ ਮਿੰਟ, 18 ਪਿਆ ਦੀ ਵੀਡੀਓ ਮੇਰੇ ਕੋਲ ਪੂਰੀ।
ਪਾਤੀ।
ਇਹ ਪਹਿਲਾਂ ਪਈ ਹੋਈ, ਤੁਸੀਂ ਪਾਈ?
ਨਹੀਂ, ਅਸੀਂ ਪਾਈ ਆ ਜੀ। ਇਹਨਾਂ ਨੇ ਢਾਈ ਆ ਗੁਰਦੁਆਰੇ ਵਾਲਿਆਂ ਨੇ ਪਿੰਡ ਦੀ ਬਿਨਾਂ ਮਨਜ਼ੂਰੀ ਤੋਂ। ਕਿਸੇ ਪਿੰਡ ਨੇ ਮਨਜ਼ੂਰੀ ਨਹੀਂ ਦਿੱਤੀ। ਜਦੋਂ ਇੱਧਰ ਨੂੰ ਇਹ ਵਧੇ ਆ, ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਬੇਅਦਬੀ ਕੀਤੀ ਕੰਧ ਢਾਹ ਕੇ। ਉਦੋਂ ਬਾਅਦ 'ਚ ਜਦੋਂ ਅਸੀਂ ਹੁਣ ਆਹ ਕੰਧ ਢਾਈ ਆ, ਕੁਛ ਵੀ ਕੀਤਾ, ਅਸੀਂ ਆ ਪਾਲੀ ਕੰਧ ਕਰਤੀ ਗੁਰੂ ਘਰ ਦੀ।
ਇਹ ਕਹਿੰਦੇ ਢਾਈ ਆ, ਅਸੀਂ ਗੁਰੂ ਘਰ ਦੀ ਕੰਧ ਕੀਤੀ ਆ। ਉਦੋਂ ਬਾਅਦ ਚ ਇਹਨਾਂ ਨੇ ਫੇਰ ਢਾਈ ਆ ਜੀ।
ਸਰ ਜੀ, ਸਾਨੂੰ ਤਾਂ ਪੁਰਾਣੇ ਪ੍ਰੋਗਰਾਮ ਦਿਖਾ ਦਿੰਦੇ, 2021 ਵਾਲੇ ਜੀ, 20 ਵਾਲੇ, 19 ਵਾਲੇ ਪ੍ਰੋਗਰਾਮ ਦਿਖਾ ਦੇ ਮਹਾਰਾਜ ਜੀ, ਸਾਡਾ ਸਾਰਾ ਪੱਧਰਾ ਹੀ ਆ।
ਕੰਧ ਹੈ ਨਹੀਂ ਸੀ।
ਨਹੀਂ, ਨਹੀਂ।
ਅਸੀਂ
ਕੰਧ 2021 ਢਾਈ ਹੋਈ ਆ।
ਢਾਈ ਆ।
2021 ਕੰਧ ਢਾਈ ਹੋਈ ਆ, ਸਟੇਜ ਵਾਲੀ ਤਾਂ ਪਹਿਲਾਂ ਹੀ।
ਢਾਈ
ਨਹੀਂ ਢਾਉਣੀ ਆ, ਨਾ ਇਹਨੇ ਬਣਾਈ ਆ, ਨਾ ਇਹਨੇ ਢਾਈ ਆ, ਹੁਣ ਢਾਇਆ।
ਆਹ ਦੇਖੋ, ਆਹ ਕੰਧ ਢਾਈਆਂ ਪਈਆਂ, ਆਹ ਕੰਧ ਕੀਤੀ ਪਈ ਹੈ ਜੀ। ਕੋਈ ਆਪਾਂ ਦੂਏ ਨਾਲ ਤਾਂ ਕਰ ਲੈਣੇ ਆਈ ਇਹਨਾਂ। ਹਾਂਜੀ, ਹਾਂਜੀ, ਬਿਲਕੁਲ।
ਜੋੜ ਦੇ ਹੱਥ ਮਾਮਲਾ ਕਹਿ ਦੀ
ਜੋ ਗੜੀ ਸਾਹਿਬ ਕਰ ਦੇਣਗੇ, ਠੀਕ ਹੈ ਜੀ।
ਕਰਦੇ।
ਹਾਂਜੀ। ਗੱਲਾਂ ਮਾਰਦਾ ਤੂੰ। ਹਾਂ। ਇੱਥੇ ਜੋੜ ਨੂੰ ਰੋਟੀ ਪਾ ਕੇ ਸੈਰ ਕਰਾਈ। ਆ ਸਰ ਜੀ, ਸਰ ਜੀ, ਇਹਦਾ ਤਾਣਾ ਬਾਣਾ ਉਲਝਾਇਆ, ਪਹਿਲਾਂ ਵੀ ਇਹਨੇ ਮਤਾ ਪਾਇਆ ਢਾਉਣ ਦਾ, ਪਹਿਲਾਂ ਪਾਉਣ ਦਾ ਪਾਇਆ, ਬਾਅਦ ਚ ਢਾਉਣ ਦਾ ਪਾਇਆ।
ਸਾਰੇ ਸਰਦਾਰ ਨੇ ਆਪਸ ਵਿੱਚ ਕਿਸੇ ਨੇ ਗੱਲ ਨਹੀਂ ਕਰਨੀ।
ਵੀਰ।
ਸੂਝਵਾਨ ਪਿੰਡ ਜਿਹੜੀ ਇਹ ਛੋਟੀ ਜਿਹੀ ਘਟਨਾ ਘਟ ਕੇ ਬਹੁਤ ਵੱਡੀ ਬਣੀ ਆ, ਪਹਾੜ ਜਿਹੀ ਹੋ ਗਈ ਆ, ਉਹਦਾ ਕੇਸ ਅਖਬਾਰ ਦੇ ਰਾਹੀਂ ਔਰ ਤੁਹਾਡੇ ਪਿੰਡ ਵਾਲਿਆਂ ਰਾਹੀਂ ਮੇਰੇ ਕੋਲ ਮੇਰੀ ਕਚਹਿਰੀ 'ਚ ਲੱਗਾ। ਉਹਦੇ ਤੇ ਦੋ ਸੁਣਵਾਈਆਂ ਕਮਿਸ਼ਨ ਦੇ ਦਫ਼ਤਰ ਹੋਈਆਂ। ਅੱਜ ਤੀਜੀ ਵਾਰੀ ਮੈਂ ਮੌਕਾ ਦੇਖਣ ਆਇਆ ਔਰ ਜਦੋਂ ਮੈਂ ਤੁਰਿਆ ਘਰੋਂ ਤਾਂ ਮੈਂ ਗੁਰੂ ਰਵਿਦਾਸ ਮਹਾਰਾਜ ਨੂੰ ਯਾਦ ਕੀਤਾ ਕਿ ਜਿਹੜੇ ਲੋਕ ਇਸ ਦੇਸ਼ ਵਿੱਚ ਸਾਂਝ ਤੋੜਨੀ ਚਾਹੁੰਦੇ ਆ, ਭਾਈਚਾਰਾ ਤੋੜਨਾ ਚਾਹੁੰਦੇ ਆ, ਉਹਨਾਂ ਨੇ ਇਸ ਪਿੰਡ ਦੀ ਘਟਨਾ ਨੂੰ ਬਹੁਤ ਵੱਡਾ ਬਣਾ ਦਿੱਤਾ। ਮੈਂ ਗੁਰੂ ਰਵਿਦਾਸ ਮਹਾਰਾਜ ਅੱਗੇ ਤੁਰਨ ਲੱਗੇ ਨੂੰ ਮੱਥਾ ਟੇਕਿਆ ਤੇ ਗੁਰੂ ਰਵਿਦਾਸ ਮਹਾਰਾਜ, ਮੈਂ ਅਰਦਾਸ ਕਰਨ ਚੱਲਾ ਪਿੰਡ ਧੁਲੇਤੇ ਦੇ ਗੁਰੂ ਰਵਿਦਾਸ ਗੁਰਦੁਆਰਾ ਸਾਹਿਬ 'ਚ ਕਿ ਪਿੰਡ ਦੀ ਭਾਈਚਾਰਕ ਸਾਂਝ ਨੂੰ ਪਹਿਲ ਦੇ ਆਧਾਰ ਤੇ ਮੁੱਖ ਰੱਖ ਕੇ ਕੰਮ ਕਰਨਾ। ਉਸੇ ਨਜ਼ਰੀਏ ਦੇ ਨਾਲ ਗੁਰੂ ਰਵਿਦਾਸ ਮਹਾਰਾਜ ਨੂੰ ਨਤਮਸਤਕ ਹੋਏ ਆ। ਔਰ ਮੈਂ ਖੁਰਾਲਗੜ੍ਹ ਸਾਹਿਬ ਸੰਤ ਬਾਬਾ ਕੇਵਲ ਸਿੰਘ ਮਹਾਰਾਜ ਉੱਥੇ ਹੈ, ਮੈਂ ਇਹਨਾਂ ਨੂੰ ਬੇਨਤੀ ਕੀਤੀ, ਉੱਪਰ ਜਿਹੜਾ ਪੁਰਾਣਾ ਗੁਰੂ ਘਰ ਹੈ, ਉੱਥੇ ਦੇ ਮੁੱਖ ਸੇਵਾਦਾਰ, ਮੈਂ ਕਿਹਾ, ਮਹਾਰਾਜ ਜੀ, ਤੁਹਾਡੀ ਸੇਵਾ ਦੀ ਲੋੜ ਵਾ। ਇਹਨਾਂ ਨੇ ਕਿਹਾ, ਪਿੰਡਾਂ 'ਚ ਸਾਂਝ ਬਣੀ ਰਹੇ, ਗੁਰੂ ਮਹਾਰਾਜ ਦੀ ਜੈ ਜੈਕਾਰ ਹੋਵੇ, ਅਸੀਂ 24 ਘੰਟੇ ਨਹੀਂ ਆਏ। ਮੈਂ ਦੂਜਾ ਚਰਨ ਛੋਹ ਗੰਗਾ, ਮੈਂ ਉੱਥੇ ਮਹਾਰਾਜ ਨੂੰ ਅਪੀਲ ਕੀਤੀ ਨਾ, ਥੱਲੇ ਗੁਰੂ ਘਰ ਹੈ, ਕਿ ਮਹਾਰਾਜ ਮੈਨੂੰ ਆਪਣੇ ਭੇਜੋ, ਆਪ ਹਾਜ਼ਰੀ ਲਾਓ, ਸੰਤਾਂ ਦੀ ਹਾਜ਼ਰੀ ਤੇ ਕੰਮ ਨਿਬੜਨਾ। ਉੱਥੋਂ ਸੰਤ ਕਰਮਚੰਦ ਜੀ ਔਰ ਮਹਾਰਾਜ ਸੁਰਿੰਦਰ ਦਾਸ ਜੀ ਦੇ ਬੇਟਾ ਜਗਦੀਪ ਜੀ ਵਿਸ਼ੇਸ਼ ਤੌਰ ਤੇ ਸਾਡੇ ਇਲਾਕੇ ਭਰ ਤੋਂ, ਅੱਜ ਪੂਰੇ ਸੰਸਾਰ ਦੀ ਨਜ਼ਰ ਤੁਹਾਡੇ ਪਿੰਡ ਤੇ। ਪਤਾ ਇਸ ਗੱਲ ਦਾ ਕਿ ਨਹੀਂ? ਪਤਾ ਕਿ ਨਹੀਂ ਪਤਾ? ਤੇ ਗੱਲ ਕਰੀਏ ਫਿਰ ਸ਼ੁਰੂ ਹੁਣ, ਕਰੀਏ ਸ਼ੁਰੂ ਤੇ ਜੈਕਾਰਾ ਬੁਲੰਦ ਕਰੋ ਗੁਰੂ ਰਵਿਦਾਸ ਮਹਾਰਾਜ ਦਾ।
ਬੋਲੇ ਸੋ ਨਿਰਭੈ।
ਐਸਡੀਐਮ ਸਾਹਿਬ ਨੇ ਬੇਨਤੀ ਕੀਤੀ ਹੈ ਕਿ ਮੇਰੇ ਪਾਸੇ ਅੱਜ ਹੀ ਕਿਉਂਕਿ ਫੈਸਲਾ ਹੋਵੇ। ਐਸਡੀਐਮ ਸਾਹਿਬ ਨੇ ਇਹ ਫੈਸਲਾ ਕੀਤਾ ਕਿ ਅੱਜ ਹੀ ਹੋਵੇ। ਉਹਦੇ ਲਈ ਐਸਡੀਐਮ ਸਾਹਿਬ, ਪੂਰੀ ਪੰਚਾਇਤ ਐਸਡੀਐਮ ਦਫ਼ਤਰ ਬੁਲਾਓ ਔਰ ਸੰਬੰਧਿਤ ਪਟਵਾਰੀ ਔਰ ਪੰਚਾਇਤ ਸੈਕਟਰੀ ਬੁਲਾਓ ਐਸਡੀਐਮ ਦਫ਼ਤਰ। ਇਸ ਕੇਸ ਦੀ ਤਰੀਕ 3 ਵਜੇ ਸੁਣਵਾਈ ਹੋਵੇਗੀ। ਠੀਕ ਹੋ ਗਿਆ? 3 ਵਜੇ ਕੋਰਟ, ਕਮਿਸ਼ਨ ਦੀ ਕੋਰਟ 3 ਵਜੇ ਐਸਡੀਐਮ ਦਫ਼ਤਰ ਅੱਜ ਹੀ ਲੱਗੇਗੀ। ਬੁੱਧਵਾਰ ਦੀ ਅੱਜ ਹੀ ਫੈਸਲਾ ਕਰਕੇ ਜਾਵਾਂਗੇ। ਧੰਨਵਾਦ। ਕਿਉਂਕਿ ਪਬਲਿਕ ਠੀਕ ਹੈ, ਪਬਲਿਕ 'ਚ ਰਾਜੀਨਾਮਾ ਹੋ ਸਕਦਾ, ਕਚਹਿਰੀ ਨਹੀਂ ਹੋ ਸਕਦਾ। ਧੰਨਵਾਦ।
ਉਹ ਸਾਰੇ ਆਪਣੇ ਘਰ ਜਾ ਸਕਦੇ ਆ, ਕਿਉਂਕਿ ਜਿਹੜੇ ਮਾਨਯੋਗ ਐਸਸੀ ਕਮਿਸ਼ਨ ਦੇ ਚੇਅਰਮੈਨ ਨੇ, ਉਹ ਇੱਥੋਂ ਜਾ ਚੁੱਕੇ ਨੇ ਤੇ ਤੁਸੀਂ ਵੀ ਆਪਣਾ ਜਾਓ।
ਵਾਹਿਗੁਰੂ ਜੀ ਕੀ ਫਤਿਹ। ਅੱਜ ਪਿੰਡ ਧੁਲੇਤਾ ਦਾ ਜਿਹੜਾ ਮਸਲਾ ਹੈ, ਆਪਾਂ ਪਿਛਲੇ ਕਈ ਮਹੀਨਿਆਂ ਤੋਂ ਦੇਖ ਰਹੇ ਹਾਂ ਕਿ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈ। ਇੱਥੇ ਗੁਰਦੁਆਰਾ ਸਾਹਿਬ ਦੀ ਹਦੂਦ ਦੇ ਅੰਦਰ ਕਮਿਊਨਿਟੀ ਹਾਲ ਆ। ਪਿਛਲੇ ਮਹੀਨੇ ਜਦੋਂ ਪ੍ਰਸ਼ਾਸਨ ਨੇ ਇੱਥੇ ਕਾਰਵਾਈ ਕਰਦੇ ਹੋਏ ਉਹ ਜਿਹੜੀ ਕੰਧਾਂ ਜਿਹੜੀਆਂ ਸੀ ਹਟਾ ਦਿੱਤੀਆਂ ਸੀਗੀਆਂ ਤੇ ਉਹਦਾ ਵੱਡੇ ਪੱਧਰ ਤੇ ਜਿਹੜਾ ਆ ਲੋਕਾਂ ਵੱਲੋਂ ਤੇ ਜਿਹੜਾ ਇਲਾਕਾ ਨਿਵਾਸੀਆਂ ਵੱਲੋਂ ਰੋਸ ਵੀ ਕੀਤਾ ਗਿਆ ਸੀਗਾ ਤੇ ਬਹੁਤ ਵੱਡੇ ਲੈਵਲ ਤੇ, ਆਪਾਂ ਕਹੀਏ ਪੰਜਾਬ ਲੈਵਲ ਤੇ ਜਿਹੜੀ ਇਹਦੀ ਆਵਾਜ਼ ਜਿਹੜੀ ਆ ਉੱਠੀ ਸੀ। ਤੇ ਇਹ ਬਹੁਤ ਸਾਰੇ ਲੋਕ ਇਹਦੇ ਪੱਖ ਵਿੱਚ ਸੀਗੇ ਤੇ ਬਹੁਤ ਸਾਰੇ ਲੋਕ ਵਿਰੋਧ ਵਿੱਚ ਵੀ ਜਿਹੜਾ ਆ ਇਹਦਾ ਜਿਹੜਾ ਆ ਆਪਾਂ ਕਹਿ ਸਕਦੇ ਪੱਖ ਪੂਰੇ ਸੀ।
ਅੱਜ ਆਪਾਂ ਦੇਖਦੇ ਸੀਗੇ ਵੀ ਜਸਵੀਰ ਸਿੰਘ ਗੜੀ, ਜੋ ਕਿ ਐਸਸੀ ਕਮਿਸ਼ਨ ਦੇ ਚੇਅਰਮੈਨ ਜਸਵੀਰ ਸਿੰਘ ਗੜੀ ਹੋਣੀ ਸਵੇਰੇ ਇੱਥੇ ਮੌਕੇ ਤੇ ਪਹੁੰਚੇ ਸੀਗੇ 11 ਕੁ ਵਜੇ, ਤਾਂ ਉਹਨਾਂ ਨੇ ਪੂਰਾ ਜਿਹੜਾ ਜਾਣਕਾਰੀ ਹਾਸਲ ਕੀਤੀ ਆ, ਪੂਰਾ ਜਿਹੜਾ ਏਰੀਆ ਹੈ ਉਹਨੂੰ ਘੁੰਮ ਕੇ ਦੇਖਿਆ ਹੈਗਾ ਆ। ਤੇ ਉਪਰੰਤ ਜਦੋਂ ਲੋਕਾਂ ਨੇ ਆਹਮੋ ਸਾਹਮਣੇ ਬਿਠਾ ਕੇ ਸਵਾਲ ਜਵਾਬ ਕੀਤੇ ਆ ਤੇ ਕੀ ਇਸ ਮਸਲਾ ਤੇ ਕੀ ਇਹਦਾ ਹੱਲ ਹੋਣਾ ਚਾਹੀਦਾ ਆ, ਤੇ ਇਹ ਸਾਰਾ ਜਦੋਂ ਪੁਲਿਸ ਪ੍ਰਸ਼ਾਸਨ ਵੀ ਉਹਦੇ ਵਿੱਚ ਮੌਜੂਦ ਸੀਗੇ, ਐਸਡੀਐਮ ਸਾਹਿਬ, ਬੀਡੀਓ ਸਾਹਿਬ, ਤਾਂ ਉਹਦੇ ਨਾਲ ਨਾਲ ਆਪਾਂ ਕਹਿ ਸਕਦੇ ਹਾਂ ਵੀ ਜਿਹੜੇ ਪਿੰਡ ਨਿਵਾਸੀ ਜਾਂ ਪੰਚਾਇਤ ਹੈਗੀ ਆ, ਉਹ ਵੀ ਮੌਕੇ ਤੇ ਹਾਜ਼ਰ ਸੀਗੇ। ਤੇ ਕਾਫੀ ਇੱਥੇ ਤੂੰ ਤੂੰ ਮੈਂ ਵੀ ਜਿਹੜੀ ਦੇਖਣ ਨੂੰ ਮਿਲੀ ਹੈਗੀ ਆ, ਪਰ ਹਜੇ ਤੱਕ ਜਿਹੜਾ ਆ ਇਹਦਾ ਕੋਈ ਵੀ ਹੱਲ ਨਿਕਲਦਾ ਰਿਹਾ ਨਜ਼ਰ ਨਹੀਂ ਆ ਰਿਹਾ। ਤੇ ਅੱਜ ਦੀ ਜਿਹੜੀ ਮੀਟਿੰਗ ਹੈਗੀ ਆ, 3 ਵਜੇ ਤੱਕ ਜਿਹੜਾ ਆ ਗੜੀ ਸਾਹਿਬ ਨੇ ਐਲਾਨ ਕੀਤਾ ਵੀ ਐਸਡੀਐਮ ਦਫ਼ਤਰ ਜਿਹੜਾ ਫਿਲੌਰ ਵਿਖੇ ਆ, ਮੁੜ ਤੋਂ ਜਿਹੜਾ ਆ ਪ੍ਰਸ਼ਾਸਨ ਨੂੰ ਔਰ ਜਿਹੜਾ ਕਹਿ ਸਕਦੇ ਆ ਗ੍ਰਾਮ ਪੰਚਾਇਤ ਹੈਗਾ, ਉਹਦੇ ਨੁਮਾਇੰਦਿਆਂ ਨੂੰ ਬੁਲਾਇਆ ਗਿਆ 3 ਵਜੇ। ਤੇ ਨਾਲ ਇਹ ਵੀ ਉਹਨਾਂ ਨੇ ਘੋਸ਼ਣਾ ਕੀਤੀ ਹੈ ਵੀ ਜਿਹੜਾ ਇਹਦਾ ਫੈਸਲਾ ਅੱਜ ਦੀ ਅੱਜ ਜਿਹੜਾ ਆ ਉਹ ਕੀਤਾ ਜਾਵੇਗਾ। ਸੋ ਦੇਖਦੇ ਆ ਕਿ ਅੱਜ ਇਹਦਾ ਜਿਹੜਾ ਮਸਲਾ ਪਿਛਲੇ ਕਈ ਮਹੀਨਿਆਂ ਤੋਂ ਜਿਹੜਾ ਚਰਚਾ ਦਾ ਵਿਸ਼ਾ ਬਣਿਆ ਹੋਇਆ ਹੈਗਾ ਤੇ ਗੁਰਦੁਆਰਾ ਸਾਹਿਬ ਦੀ ਕੰਧ ਦਾ ਢਾਉਣ ਦਾ, ਕਮਿਊਨਿਟੀ ਹਾਲ ਦਾ, ਤੇ ਬਹੁਤ ਵੱਖਰੇ ਵੱਖਰੇ ਨਾਂ ਇਹਨੂੰ ਦਿੱਤੇ ਜਾ ਰਹੇ ਹੈਗੇ। ਅਸਲ ਵਿੱਚ ਇਹਦਾ ਕੀ ਜਿਹੜਾ ਆਪਾਂ ਕਹਿ ਸਕਦੇ ਹਾਂ ਫੈਸਲਾ ਨਿਕਲਦਾ ਆ, ਤੇ ਜਿਹੜੀ ਫਿਲੌਰ ਵਿਖੇ ਅੱਜ ਐਸਡੀਐਮ ਦਫ਼ਤਰ ਜਿਹੜੀ ਆ ਮੀਟਿੰਗ ਹੋਈ ਵੀ, ਉਹ ਤੋਂ ਬਾਅਦ ਜਿਹੜਾ ਇਹ ਜਿਹੜਾ ਦੇਖਣ ਦੇ ਯੋਗ ਹੋਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।